ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਉਹਦੇ ਚ ਪਟਿਆਲਾ ਪੁਲਿਸ ਲਗਾਤਾਰ ਬੜੀ ਸਰਗਰਮੀ ਨਾਲ ਕੰਮ ਕਰ ਰਹੀ ਹੈ ਅੱਜ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਹੰਦਾਇਆ ਜਿਦੇ ਚ ਸਾਰੇ ਐਂਟਰੀ ਤੇ ਐਗਜ਼ਿਟ ਪੁਆਇੰਟ ਸੀਲ ਕਰਕੇ ਅਸੀਂ ਪਿੰਡ ਦੀ ਚੈਕਿੰਗ ਕਰਦੇ ਅਸੀਂ ਅੱਜ ਇੱਥੇ ਦੋ ਥਾਵਾਂ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਇੱਕ ਪਿੰਡ ਮੁਰਾਦਪੁਰ ਚ ਤੇ ਇੱਕ ਪਿੰਡ ਗਾਜੇਵਾਸ ਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪਿਛਲੇ 3 ਮਹੀਨਿਆਂ ਚ ਮੁਰਾਦਪੁਰ ਪਿੰਡ ਚ 17 ਐਫਆਈਆਰਾਂ ਦਰਜ ਹੋਈਆਂ ਤੇ ਕੱਲਾ ਕੱਲਾਕਰ ਮੈਂ ਆਪ ਦੇਖ ਕੇ ਆਇਆ ਜਿੱਥੇ ਇੱਥੇ ਜਿਹੜੇ ਪੁਰਾਣੇ ਨਸ਼ਾ ਤਸਕਰ ਰਹਿੰਦੇ ਸੀ तकरीबन ਸਾਰਿਆਂ ਦੇ ਘਰਾਂ 'ਚ ਤਾਲੇ ਲੱਗੇ ਆ ਤੇ ਸਾਰੇ ਆਪਣੇ ਘਰ-ਬਾਰ ਛੋੜ ਕੇ ਫਰਾਰ ਨੇ ਮੈਂ ਸਖ ਸਨੇਹਾ ਦੇਣਾ ਚਾਹੁੰਦਾ ਆ ਕਿ ਕਿਸੇ ਵੀ ਪ੍ਰਕਾਰ ਦੀ ਨਸ਼ਾ ਤਸਕਰੀ ਨੂੰ ਪਟਿਆਲਾ ਪੁਲਿਸ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ ਇੱਥੇ ਬਹੁਤ ਛੇਤੀ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਵੀ ਜਿਹੜੇ ਇਸ ਪਿੰਡ ਦੇ ਕੇਸ ਤਿਆਰ ਨੇ 68 FNDPS ਐਕਟ ਦੇ ਉਹ ਵੀ ਅਸੀਂ ਪੂਰੇ ਕਰਾਂਗੇ ਇਹਦੇ ਨਾਲ ਹੀ ਗਾਜੇਵਾਸ 'ਚ ਇੱਕ ਬੜੀ ਨੋਟੋਰੀਅਸ ਲੇਡੀ ਸਮਗਲਰ ਹੈ ਗਈ ਹੈ ਜਿਹਦਾ ਨਾਮ ਹੈ ਗੁੱਡੀ ਤੇ ਉਹ ਗੁੱਡੀ ਜਿਹੜੀ ਜਨਾਨੀ ਨਸ਼ਾ ਤਸਕਰ ਉਹਨੂੰ ਵੀ ਅਸੀਂ ਕਾਬੂ ਕਰਨ ਚ ਕਾਮਯਾਬ ਰਹੇ ਤੇ ਉਹਦੇ ਤੇ ਵੀ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ ਇਹ ਗਾਜੇਵਾਸਤ ਮੁਰਾਦਪੁਰ ਪਿੰਡ ਚ ਕਸੋ ਆਪਰੇਸ਼ਨ ਦੌਰਾਨ 5 ਤੋਂ 6 ਬੰਦਿਆਂ ਤੋਂ ਸਾਨੂੰ ਰਿਕਵਰੀ ਹੋਈ ਹੈ ਜੀਨਾਂ ਤੇ ਜਾਪਤ ਅਨੁਸਾਰ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰਕੇ ਉਹ ਬਾਕੀ ਵੇਰਵਾ ਤੁਹਾਨੂੰ ਸ਼ਾਮ ਨੂੰ ਦੱਸਿਆ ਜਾਊਗਾ ਗੁੱਡੀ ਕਰੋ ਫੜੀ ਸੀ ਹਾਂ ਗੁੱਡੀ ਫੜੀ ਜੀ ਇਸੇ ਆਪਰੇਸ਼ਨ ਦੌਰਾਨ ਹੀ ਫੜੀ रिकवरी भी कोई हुई है हां जी बिल्कुल हुई है जी सर भाई कुछ लोग इठे दे हैं जड़े के मतलब इठे दे हुंदे हैं तो उथे ही अपने डील कर दे देखो जी मेरी पब्लिक नु भी ते मीडिया नु भी अपील है कि ਸਾਡੇ ਵੱਲੋਂ ਸਖਤਾਈ ਚ ਤੇ ਨੀਅਤ ਚ ਕੋਈ ਕਮੀ ਨਹੀਂ ਪਰ ਜੇਕਰ ਆਪਾਂ ਨੂੰ ਲੱਗਦਾ ਕਿ ਪਿੰਡ ਦੀ ਬਾਹਰ ਵਾਲੇ ਪਾਸੇ ਕਿਉਂਕਿ ਹੁਣ ਪਿੰਡ ਦੇ ਅੰਦਰ ਇੰਨੀ ਸਖਤਾਈ ਕਰਕੇ ਬਾਹਰ ਵਾਲੇ ਪਾਸੇ ਜੇ ਕੋਈ ਨਸ਼ਾ ਤਸਕਰੀ ਕਰ ਰਿਹਾ ਸਬੰਧਿਤ ਐਸ ਐਚਓ ਨੂੰ ਮੈਨੂੰ ਜਾਂ ਜਿਹੜਾ ਸਾਡਾ ਕੰਟਰੋਲ ਰੂਮ ਦਾ ਨੰਬਰ ਆ ਹੋਸਾ ਡੈਨਲ ਇਨਫੋਰਮੇਸ਼ਨ ਸਾਂਝੀ ਕੀਤੀ ਜਾਵੇ ਤੇ ਫੌਰੀ ਤੇ ਸਖਤ ਕਾਰਵਾਈ ਕੀਤੀ ਜਾਊਗੀ